मेरा नाम प्रियंका पांडे है। मैं भारतीय जनता पार्टी हल्का राजपुरे के ब्लॉक समिति मेंबर इलेक्शन लड़ी है इस बारी।
जो आज पुतला फूका, इसके बारे में जानकारी दो।
पुतला फूकने का मुख्य कारण ये है कि जो अपनी पूर्व मुख्यमंत्री आम आदमी पार्टी के Atishi जी रह चुके हैं, उनको संसद में इस तरह से बोलना बहुत ही आपत्तिजनक और अभद्र भाषा का उन्होंने उपयोग किया है, जो कि गुरुओं का नहीं करना चाहिए था। इसके लिए मैं उनका कानूनी कार्रवाई होनी चाहिए, उसी के विरोध में हम लोग आज पुतला फूके हैं।
ਅੱਜ ਇਹ ਧਰਨਾ ਸਾਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਲਾਇਆ ਜਾ ਰਿਹਾ ਹੈ। ਅੱਜ ਸ਼ਹਿਰ ਰਾਜਪੁਰਾ ਵਿੱਚ ਸਾਡੇ ਮਾਨਯੋਗ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ, ਵਰਕਿੰਗ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਰਾਜਪੁਰਾ ਦੇ ਵਿਖੇ ਵੀ ਅਸੀਂ ਅੱਜ ਇਹ ਪੁਤਲਾ ਫੂਕਿਆ ਹੈ। ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ Atishi ਹੈ, ਜਿਹਨੇ ਗੁਰੂ ਸਾਹਿਬ ਦੇ ਪ੍ਰਤੀ ਘੋਰ ਸ਼ਬਦਾਂ ਦੇ ਵਿੱਚ, ਗੰਦੇ ਸ਼ਬਦਾਂ ਦੇ ਵਿੱਚ ਅਪਸ਼ਬਦ ਬੋਲੇ ਹੈ, ਉਹਦੀ ਅਸੀਂ ਖੁੱਲ੍ਹ ਕੇ ਨਿੰਦਾ ਕਰਦੇ ਹਾਂ। ਔਰ ਜਿਹੜਾ ਇਹਨਾਂ ਦਾ ਚਿਹਰਾ, ਆਮ ਆਦਮੀ ਪਾਰਟੀ ਦਾ ਚਿਹਰਾ ਹੈ, ਇੱਕ ਇਕੱਲੇ ਮੁੱਖ ਮੰਤਰੀ ਦਾ, ਆਮ ਆਦਮੀ ਪਾਰਟੀ ਦਾ ਜਿਹੜਾ ਸਿੱਖਾਂ ਪ੍ਰਤੀ ਚਿਹਰਾ ਹੈ, ਉਹ ਸਾਹਮਣੇ ਆਇਆ। ਸੋ ਗੱਲਾਂ ਤਾਂ ਇੱਥੇ ਬਹੁਤ ਵੱਡੀਆਂ ਵੱਡੀਆਂ ਕਰਦੇ ਆ ਮੁੱਖ ਮੰਤਰੀ ਸਾਹਿਬ ਸਾਡੇ ਭਗਵੰਤ ਮਾਨ ਜੀ, ਸਿੱਟ ਬਣਾਈ ਬੈਠੇ ਆ, ਜੋ ਗੁਰੂ ਜੀ ਸਾਹਿਬ ਦੀ ਬੇਅਦਬੀ ਹੋਈ ਆ ਉਹਦੇ ਬਾਰੇ ਕਹਿੰਦੇ ਆ, ਪਰ ਜੋ ਇਹਨਾਂ ਦੀ ਪਾਰਟੀ, ਜੋ ਇਹਨਾਂ ਦੇ ਸਾਬਕਾ ਮੁੱਖ ਮੰਤਰੀ ਜੋ ਦਿੱਲੀ ਦੇ ਹੈ, ਉਹ ਸਿੱਖਾਂ ਦੇ ਬਾਰੇ ਕੀ ਸੋਚਦੇ ਆ, ਸਿੱਖਾਂ ਦੇ ਗੁਰੂਆਂ ਬਾਰੇ ਕੀ ਸੋਚਦੇ ਆ, ਉਹ ਸਾਹਮਣੇ ਤੁਹਾਡੇ ਆਇਆ। ਸੋ ਅਸੀਂ ਇਸ ਗੱਲ ਦੀ, ਇਸ ਸ਼ਬਦ ਜਿਹੜੇ ਇਹਨਾਂ ਨੇ ਗੱਲ ਕਹੀ ਹੈ, ਜੋ ਇਹਨਾਂ ਨੇ ਸ਼ਬਦ ਕਹੇ ਹੈ, ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਅੱਗੇ ਇਹ ਰੱਖਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਉਹਨਾਂ ਦੀ ਮੈਂਬਰਸ਼ਿਪ ਰੱਦ।
ਪੁਤਲਾ ਫੂਕਿਆ, ਉਹਦੇ ਬਾਰੇ ਜਾਣਕਾਰੀ ਦਿਓ।
ਪਿਛਲੇ ਦਿਨੀ ਦਿੱਲੀ ਦੀ ਜੋ ਸਾਬਕਾ ਮੁੱਖ ਮੰਤਰੀ ਹੈ Atishi ਤੇ ਮੌਜੂਦਾ ਵਿਧਾਇਕ ਹੈ, ਉਹਨੇ ਜਿਹੜੇ ਦਿੱਲੀ ਵਿਧਾਨ ਸਭਾ ਦੇ ਵਿੱਚ ਸਾਡੇ ਗੁਰੂਆਂ ਦੇ ਪ੍ਰਤੀ ਜਿਹੜੇ ਸ਼ਬਦ ਵਰਤੇ ਨੇ, ਉਸ ਤੋਂ ਇਹ ਸਿੱਧ ਹੁੰਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ ਉਹ ਸਿੱਖ ਵਿਰੋਧੀ ਹੈ। ਬਾਬਰ ਤੇ ਜਾਬਰ ਵਾਲੀ ਸੋਚ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਲੋਕਾਂ ਦੀ ਤਾਂ ਹੈ ਹੀ, ਪੂਰੇ ਇੰਡੀ ਗਠਬੰਧਨ ਦੀ ਹੈ। ਜਿੱਥੇ ਭਾਰਤੀ ਜਨਤਾ ਪਾਰਟੀ ਪੂਰੇ ਦੇਸ਼ ਦੇ ਵਿੱਚ ਸਾਡੇ ਗੁਰੂਆਂ ਦੇ ਸਨਮਾਨ ਦੇ ਵਿੱਚ ਵੱਡੇ ਵੱਡੇ ਆਯੋਜਨ ਕਰਵਾ ਕੇ ਉਹਨਾਂ ਨੂੰ ਸਤਿਕਾਰ ਭੇਟ ਕਰ ਰਹੀ ਹੈ, ਉੱਥੇ ਹੀ ਇਦਾਂ ਦੇ ਸ਼ਬਦ ਜਿਹੜੇ ਬੋਲ ਕੇ, ਇਦਾਂ ਦੀ ਬਿਆਨਬਾਜ਼ੀ ਕਰਕੇ ਉਸ ਪੂਰੀ ਸਿੱਖ ਕੌਮ ਨੂੰ ਜਿਹੜੀ ਠੇਸ ਹੈ ਉਹ ਪਹੁੰਚਾਉਣ ਦਾ ਕੰਮ ਕੀਤਾ ਹੈ।
ਘਟਨਾ ਹੈ ਜਿਹੜੀ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ Atishi ਮਾਰਲਿਨ ਨੇ ਬਹੁਤ ਹੀ ਘਟੀਆ ਸੋਚ ਦਰਸਾਈ ਹੈ ਆਪਣੀ ਦਿੱਲੀ ਦੀ ਵਿਧਾਨ ਸਭਾ 'ਚ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਖਿਲਾਫ ਜੋ ਅਪਸ਼ਬਦ ਉਹਨਾਂ ਨੇ ਬੋਲਿਆ ਸੀ ਤਾਂ ਸੋਚ ਵੀ ਨਹੀਂ ਸਕਦੇ, ਬੋਲਣਾ ਤਾਂ ਦੂਰ ਦੀ ਗੱਲ। ਮਹਾਨ ਸ਼ਖਸ ਸ਼ਹਾਦਤ ਦੇਣ ਵਾਲੇ ਗੁਰੂ ਨੂੰ ਇੰਨੇ ਘਟੀਆ ਸ਼ਬਦਾਵਲੀ ਉਹ ਕਰਕੇ ਉਹਨਾਂ ਨੇ ਜਿਹੜੀ ਬੇਅਦਬੀ ਕੀਤੀ ਹੈ, ਉਹਦੇ ਸੰਦਰਭ 'ਚ ਅਸੀਂ ਉਰੇ ਪੁਤਲਾ ਫੂਕਿਆ। ਪੂਰੀ ਆਮ ਆਦਮੀ ਪਾਰਟੀ ਇਸ ਲਈ ਦੋਸ਼ੀ ਹੈ। ਅਸੀਂ ਤਾਂ ਮੰਗ ਕਰਦੇ ਹਾਂ ਕਿ ਮਾਰਲੀ Atishi ਜੀ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਦੀ ਮੈਂਬਰੀ ਖਾਰਜ ਕੀਤੀ ਜਾਵੇ, ਬਣਦੀ ਪਰਚਾ ਦੇ ਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪਟਿਆਲਾ ਉੱਤਰੀ ਵੱਲੋਂ ਜੋ ਇੱਕ ਬੜੀ ਹੀ ਬੇਸ਼ਰਮੀ ਵਾਲੀ ਗੱਲ ਕੀਤੀ ਹੈ ਦਿੱਲੀ ਦੀ ਸਾਬਕਾ ਮੁੱਖ ਮੰਤਰੀ Atishi ਸਿੰਘ ਨੇ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਵਾਸਤੇ ਉਹਨਾਂ ਨੇ ਅਪਸ਼ਬਦ ਬੋਲੇ ਹੈ। ਸਾਨੂੰ ਤਾਂ ਉਹ ਸ਼ਬਦ ਕਹਿੰਦੇ ਵੀ ਸ਼ਰਮ ਆ ਰਹੀ ਹੈ। ਜਿੱਥੇ ਭਾਰਤੀ ਜਨਤਾ ਪਾਰਟੀ ਗੁਰੂ ਤੇਗ ਬਹਾਦਰ ਦੇ ਸਰਬੰਸ ਦੇ ਬਲੀਦਾਨ ਨੂੰ ਯਾਦ ਕਰਦੀ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਜਗ੍ਹਾ ਜਗ੍ਹਾ ਹਿੰਦੁਸਤਾਨ ਦੇ ਪ੍ਰੋਗਰਾਮ ਕਰ ਰਹੀ ਹੈ, ਵੀਰ ਬਾਲ ਦਿਵਸ ਮਨਾ ਰਹੀ ਹੈ, ਉੱਥੇ ਆਮ ਆਦਮੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਕਿ ਇੱਕ ਸਿੱਖ ਵਿਰੋਧੀ ਹੈ, ਸਿੱਖਾਂ ਦੇ ਖਿਲਾਫ ਬੋਲਦੇ ਹੈ। ਇਹਨਾਂ ਨੂੰ ਗੁਰੂਆਂ ਪੀਰਾਂ ਦੀ ਇੱਜ਼ਤ ਦਾ ਵੀ ਕੋਈ ਮਾਣ ਨਹੀਂ ਹੈ। ਇਹਨਾਂ ਦੇ ਮੂੰਹ 'ਚ ਜੋ ਆਉਂਦਾ ਬਕਵਾਸ ਕਰ ਦਿੰਦੇ ਆ। ਅਸੀਂ Atishi ਸਿੰਘ ਦਾ ਪੁਤਲਾ ਫੂਕਿਆ ਔਰ ਦਿੱਲੀ ਦੀ ਸਰਕਾਰ ਅੱਗੇ ਬੇਨਤੀ ਕੀਤੀ ਹੈ, ਨਿਵੇਦਨ ਕੀਤੀ ਹੈ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ, ਇਹਦੀ ਸਦੱਸਤਾ ਖਤਮ ਕੀਤੀ ਜਾਏ ਔਰ ਇਹਨੂੰ ਅਰੈਸਟ ਕੀਤਾ ਜਾਏ।